ਔਖਾ ਸੰਗਤੇ ਸੀਸ ਤਲੀ ਤੇ ਟਿਕਾਉਣਾ, ਔਖਾ ਸੰਗਤੇ ਸੀਸ ਤਲੀ ਤੇ ਟਿਕਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਸਾਡੀ ਨੌਵੀਂ ਪਾਤਸ਼ਾਹੀ ਨੇ, ਸਿਦਕ ਨਿਭਾਇਆ ਸਾਡੀ ਨੌਵੀਂ ਪਾਤਸ਼ਾਹੀ ਨੇ। ਔਖਾ ਸੰਗਤੇ ਸੀਸ ਦਿੱਲੀ 'ਚ ਕਟਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਭਾਈ ਮਤੀ ਦਾਸ ਪਿਆਰੇ ਨੇ, ਔਖਾ ਸੰਗਤੇ ਤਾਨੇ ਆਰੇ ਨਾਲ ਕਟਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਭਾਈ ਸਤੀ ਦਾਸ ਪਿਆਰੇ ਨੇ, ਰੂੰ ਲਪੇਟਿਆਂ 'ਚ ਅੱਗ 'ਚ ਸਮਾਉਣੇ ਨੇ। ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਭਾਈ ਦਿਆਲੇ ਜੀ ਪਿਆਰੇ ਨੇ, ਔਖਾ ਸੰਗਤੇ ਉਬਲਦੀ ਦੇਗ ਵਿੱਚ ਬਹਿਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਬਾਬਾ ਦੀਪ ਸਿੰਘ ਜੀ ਨੇ, ਔਖਾ ਸੰਗਤੇ ਸੀਸ ਤਲੀ ਤੇ ਟਿਕਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਭਾਈ ਮਨੀ ਸਿੰਘ ਪਿਆਰੇ ਨੇ, ਔਖਾ ਸੰਗਤੇ ਬੰਦ ਬੰਦ ਕਟਵਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ, ਔਖਾ ਸੰਗਤੇ ਸਿੱਖੀ ਸਿਦਕ ਨਿਭਾਉਣਾ।